ਬਾਣ ਧਰਮ ਦੀ ਕਦੇ ਨਾ ਛੱਡੀਏ, ਦੁਖੜੇ ਹਜ਼ਾਰ ਝੱਲੀਏ। ਬਾਣ ਧਰਮ ਦੀ ਕਦੇ ਨਾ ਛੱਡੀਏ, ਦੁਖੜੇ ਹਜ਼ਾਰ ਝੱਲੀਏ। ਬਾਣ ਧਰਮ ਦੀ ਕਦੇ ਨਾ, ਦੁਖੜੇ ਹਜ਼ਾਰ ਝੱਲੀਏ। ਬਾਣ ਧਰਮ ਦੀ ਕਦੇ ਦੁਖੜੇ। ਪਿਆਰੇ ਜੀ ਹਾਥੀਆਂ ਦੀ ਤੋਰ ਤੁਰੀਏ, ਪਿਆਰੇ ਜੀ ਹਾਥੀਆਂ ਦੀ ਤੋਰ ਤੁਰੀਏ, ਪਿਆਰੇ ਜੀ ਹਾਥੀਆਂ ਦੀ ਤੋਰ, ਪਿਆਰੇ ਜੀ ਹਾਥੀਆਂ ਦੀ ਤੋਰ। ਮਸਤੀ ਹੋਵੇ ਜੀ ਸ਼ੇਰਾਂ ਨਾਲ ਦੀ, ਮਸਤੀ ਹੋਵੇ ਜੀ ਸ਼ੇਰਾਂ ਨਾਲ ਦੀ, ਮਸਤੀ ਹੋਵੇ ਜੀ ਸ਼ੇਰਾਂ, ਮਸਤੀ ਹੋਵੇ ਜੀ ਸ਼ੇਰਾਂ। ਬਾਣ ਧਰਮ ਦੀ ਕਦੇ ਨਾ ਛੱਡੀਏ, ਦੁਖੜੇ ਹਜ਼ਾਰ ਝੱਲੀਏ। ਬਾਣ ਧਰਮ ਦੀ ਕਦੇ ਨਾ ਛੱਡੀਏ, ਦੁਖੜੇ। ਸੋ ਗੁਰੂ ਮਹਾਰਾਜ ਦੀ ਗੁਰਬਾਣੀ, ਗੁਰੂ ਜੀ ਦਾ ਇਤਿਹਾਸ ਸੋ ਆਪਾਂ ਨੂੰ ਇਹ ਸਿਖਾ ਰਿਹਾ ਕਿ ਆਪਣਾ ਧਰਮ ਨਹੀਂ ਛੱਡਣਾ ਚਾਹੀਦਾ, ਭਾਵੇਂ ਜਿੰਨੇ ਮਰਜ਼ੀ ਦੁੱਖ ਆ ਜਾਣ। ਸੋ ਹਮੇਸ਼ਾ ਧਰਮ ਦਾ ਪਾਲਣ ਕਰਨਾ ਚਾਹੀਦਾ, ਸੋ ਧਰਮ ਤੋਂ ਥਿੜਕਣਾ ਨਹੀਂ ਚਾਹੀਦਾ। ਸੋ ਗੁਰੂ ਪਿਆਰਿਓ, ਜਿੰਨੇ ਮਰਜ਼ੀ ਦੁੱਖ ਆ ਜਾਣ, ਸਤਿਗੁਰੂ ਕਹਿੰਦੇ ਆ ਆਪਣੇ ਧਰਮ 'ਤੇ ਰਹੀਂ, ਧਰਮ ਤੋਂ ਡੋਲੀ ਨਾ। ਤੇ ਕਹਿੰਦੇ ਹਾਥੀਆਂ ਦੀ ਤੋਰ ਤੁਰਨਾ, ਜਿਵੇਂ ਹਾਥੀ ਆਉਂਦਾ ਪਿੰਡ ਵਿੱਚ ਆਪਾਂ ਦੇਖਦੇ ਆ, ਕੁੱਤੇ ਉਹਨੂੰ ਦੇਖ ਦੇਖ ਕੇ ਬਹੁਤ ਭੌਂਕਦੇ, ਪਰ ਉਹ ਕੰਨ ਹਿਲਾਉਂਦਾ ਇੱਕ ਪਿੰਡ ਤੋਂ ਦੂਜੇ ਪਿੰਡ ਚਲਾ ਜਾਂਦਾ। ਸੋ ਕਿਸੇ ਦੀ ਪਰਵਾਹ ਨਹੀਂ ਉਹਨੂੰ। ਤੇ ਗੁਰੂ ਪਿਆਰਿਓ, ਕੁੱਤੇ ਵੀ ਦੂਰੋਂ ਦੂਰੋਂ ਭੌਂਕਦੇ ਆ, ਨੇੜੇ ਨਹੀਂ ਆਉਂਦਾ ਉਹਦੇ ਕੋਈ। ਸੋ ਉਹਨੂੰ ਵੱਡੇ ਨੂੰ ਦੇਖ ਕੇ ਭੌਂਕਦੇ, ਸੋ ਨਾਲੇ ਉਹਨੇ ਕਿਹੜਾ ਕੁੱਤਿਆਂ ਦੀ ਰੋਟੀ ਖਵਾਉਣੀ ਕਿਸੇ ਤੋਂ। ਸੋ ਗੁਰੂ ਪਿਆਰਿਓ, ਪਰ ਉਹਨੂੰ ਵੱਡੇ ਨੂੰ ਦੇਖ ਕੇ ਭੌਂਕਦੇ। ਸੋ ਇਸੇ ਤਰ੍ਹਾਂ ਜਦੋਂ ਆਪਾਂ ਧਰਮ ਦੇ ਰਾਹ 'ਤੇ ਤੁਰਦੇ ਹਾਂ, ਸੱਚਾਈ ਦੇ ਰਾਹ 'ਤੇ ਤੁਰਦੇ ਹਾਂ, ਤਰੱਕੀ ਕਰਦੇ ਹਾਂ, ਸੋ ਬੜੇ ਦੇਖ ਕੇ ਸੜ ਭੁੱਜ ਜਾਂਦੇ, ਸੋ ਮੂੰਹ 'ਚ ਬੜੀ ਬੁੜ ਬੁੜ ਕਰਦੇ।
ਸੋ ਬੜੇ ਲਾ ਲਾ ਕੇ ਗੱਲਾਂ ਵੀ ਕਰਦੇ ਆ, ਤਾਨੇ ਮਿਹਣੇ ਵੀ ਦੇ ਦਿੰਦੇ ਆ ਲਾ ਲਾ ਕੇ, ਪਰ ਕਿਸੇ ਦੀ ਪਰਵਾਹ ਨਹੀਂ ਕਰਨੀ। ਸੋ ਜਿਵੇਂ ਹਾਥੀ ਕੁੱਤਿਆਂ ਦੀ ਪਰਵਾਹ ਨਹੀਂ ਕਰਦਾ, ਸੋ ਇੱਕ ਪਿੰਡ ਤੋਂ ਦੂਜੇ ਪਿੰਡ ਕੰਨ ਹਿਲਾਉਂਦਾ ਚਲਾ ਜਾਂਦਾ ਹੈ। ਸੋ ਇਸੇ ਤਰ੍ਹਾਂ ਪਰਵਾਹ ਨਹੀਂ ਕਰਨੀ ਸੱਚ ਦੇ ਧਰਮ ਦੇ ਰਾਹ ਤੁਰਦਿਆਂ ਹੋਇਆਂ। ਸੋ ਕਿਸੇ ਦੀ ਪਰਵਾਹ ਨਾ ਮੰਨੀਏ। ਸੋ ਲੋਕ ਤੇ ਬਹੁਤ ਕੁਝ ਕਹਿੰਦੇ ਆ, ਗੁਰੂ ਨਾਨਕ ਸਾਹਿਬ ਨੂੰ ਵੀ ਲੋਕਾਂ ਨੇ ਭੂਤਨਾ, ਬਤਾਲਾ, ਕੁਰਾਹੀਆ ਕਹਿ ਕੇ ਸੋ ਬੁਲਾਇਆ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਨੂੰ ਲੋਕਾਂ ਨੇ ਨਹੀਂ ਬਖਸ਼ਿਆ ਤੇ ਆਪਾਂ ਨੂੰ ਕਿੱਥੇ ਬਖਸ਼ਣ ਲੱਗੇ। ਸੋ ਇਸ ਕਰਕੇ ਇਹ ਤੇ ਦੁਨੀਆ ਦਾ ਕੰਮ ਹੀ ਬੋਲਣਾ। ਸੋ ਇਹ ਤੇ ਚੰਗੇ ਪਾਸੇ ਜਾਂਦੇ ਨੂੰ ਦੁਨੀਆ ਜਰਦੀ ਨਹੀਂ, ਪਰ ਆਪਾਂ ਪਰਵਾਹ ਨਹੀਂ ਕਰਨੀ, ਹਾਥੀਆਂ ਦੀ ਤੋਰ ਰੱਖਣੀ ਤੇ ਮਸਤੀ ਹੈ ਜਿਹੜੀ ਉਹ ਸ਼ੇਰਾਂ ਨਾਲ ਦੀ ਰੱਖਣੀ। ਕਹਿੰਦੇ ਚਿੜੀਆ ਘਰ 'ਚ ਜਾਓ, ਸੋ ਕਿ ਜਿਹੜੇ ਗਏ ਆ ਉਹ ਦੱਸਦੇ। ਸੋ ਕਹਿੰਦੇ ਚਿੜੀਆ ਘਰ ਦੇ ਵਿੱਚ ਜੇ ਸ਼ੇਰ ਹੈ ਨਾ ਜਿਹੜਾ, ਸੋ ਕਹਿੰਦੇ ਜੇ ਸੁੱਤਾ ਪਿਆ ਹੋਵੇ, ਭਾਵੇਂ ਉਹਦੇ ਕੋਲ ਕੋਈ ਕੂਕਾਂ ਮਾਰੀ ਜਾਏ, ਢੋਲ ਵਜਾਈ ਜਾਏ, ਉਹ ਅੱਖ ਨਹੀਂ ਪੱਟਦਾ, ਆਪਣੀ ਮਸਤੀ ਵਿੱਚ ਸੁੱਤਾ ਰਹਿੰਦਾ। ਤੇ ਗੁਰੂ ਪਿਆਰਿਓ, ਜੇ ਬਾਂਦਰ ਨੂੰ ਕਹਿੰਦੇ ਕੋਈ ਮਾੜੀ ਜਿਹੀ ਚੀਜ਼ ਦਿਖਾ ਦੇ ਤੇ ਬਾਂਦਰ ਟਪੂਸੀਆਂ ਮਾਰਦਾ। ਸੋ ਸ਼ੇਰ ਕਹਿੰਦੇ ਆਪਣੀ ਮਸਤੀ 'ਚ ਪਿਆ ਰਹਿੰਦਾ, ਭਾਵੇਂ ਉੱਚੀ ਉੱਚੀ ਉਹਦੇ ਕੋਲ ਕੋਈ ਕੂਕਾਂ ਮਾਰੀ ਜਾਵੇ, ਉਹ ਅੱਖ ਨਹੀਂ ਪੱਟਦਾ। ਇਸੇ ਤਰ੍ਹਾਂ ਮਸਤੀ ਸ਼ੇਰਾਂ ਨਾਲ ਦੀ ਹੋਣੀ ਚਾਹੀਦੀ। ਉਹ ਕਾਹਦੀ ਮਸਤੀ ਜਿਹੜਾ ਮਾੜਾ ਜਿਹਾ ਕਿਸੇ ਨੇ ਕੁਝ ਕਿਹਾ ਕਿ ਤੂੰ ਵੀ ਗੁਰੂ ਘਰ ਜਾਂਦਾ। ਸੋ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਚਲੋ ਕਈ ਪਹਿਲਾਂ ਨਸ਼ੇ ਕਰਦੇ ਰਹੇ ਆ, ਸੋ ਮਾੜੇ ਕਰਮ ਕਰਦੇ ਰਹੇ ਆ, ਪਰ ਗੁਰੂ ਪਿਆਰਿਓ ਜਿਹੜਾ ਸਵੇਰ ਦਾ ਭੁੱਲਿਆ ਕਹਿੰਦੇ ਸ਼ਾਮ ਨੂੰ ਘਰ ਵਾਪਸ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਆ ਤੇ ਗਿਆ ਨਾ, ਜੇ ਭੁੱਲਿਆ ਸੀ ਤੇ ਗੁਰੂ ਨਾਲ ਜੁੜ ਤੇ ਗਿਆ, ਸੋ ਉਹਨੂੰ ਜੁੜਨ ਦੇਣਾ ਚਾਹੀਦਾ। ਪਰ ਲੋਕ ਬਹੁਤ ਗੱਲਾਂ ਕਰਦੇ, ਸੋ ਚੰਗੇ ਭਲੇ ਜੁੜਿਆਂ ਨੂੰ ਇੱਦਾਂ ਦੀਆਂ ਗੱਲਾਂ ਕਰ ਕਰਕੇ ਤੋੜ ਦਿੰਦੇ ਆ। ਸੋ ਗੁਰੂ ਪਿਆਰਿਓ, ਪਰਵਾਹ ਨਹੀਂ ਕਰਨੀ, ਜੋ ਕੋਈ ਬੋਲਦਾ ਹੈ ਉਹਨੂੰ ਬੋਲਣ ਦਿਓ, ਤੁਸੀਂ ਆਪਣਾ ਰਾਹ ਨਹੀਂ ਛੱਡਣਾ। ਸੋ ਜੇ ਤੁਸੀਂ ਗੁਰੂ ਵੱਲ ਤੁਰੇ ਹੋ, ਧਰਮ ਦੇ ਰਾਹ 'ਤੇ ਤੁਰੇ ਹੋ, ਸੋ ਪਰਵਾਹ ਨਹੀਂ ਕਰਨੀ, ਮਸਤੀ ਰੱਖਣੀ ਸ਼ੇਰ ਨਾਲ ਦੀ, ਸ਼ੇਰਾਂ ਨਾਲ ਦੀ ਮਸਤੀ ਹੋਣੀ ਚਾਹੀਦੀ। ਸੋ ਤਾਂ ਬੰਦਾ ਧਰਮ ਕਮਾ ਸਕਦਾ। ਜੇ ਹਾਥੀਆਂ ਦੀ ਤੋਰ ਤੁਰੇ ਤੇ ਸ਼ੇਰਾਂ ਨਾਲ ਦੀ ਮਸਤੀ ਹੋਵੇ ਤਾਂ ਧਰਮ 'ਤੇ ਪਹਿਰਾ ਦਿੱਤਾ ਜਾ ਸਕਦਾ, ਨਹੀਂ ਤੇ ਸਭ ਥਿੜਕ ਜਾਂਦੇ। ਸੋ ਸਾਰੇ ਕਹਿੰਦੇ ਲੈ ਮੇਰਾ ਨੱਕ ਨਹੀਂ ਰਹਿਣਾ ਜੇ ਮੈਂ ਵਿਆਹ ਦੇ ਵਿੱਚ ਨਸ਼ੇ ਨਾ ਚਲਾਏ ਤੇ ਲੋਕ ਮੈਨੂੰ ਗੱਲਾਂ ਕਰਨਗੇ। ਸੋ ਗੁਰੂ ਪਿਆਰਿਓ, ਲੋਕਾਂ ਪਿੱਛੇ ਲੱਗ ਕੇ ਧਰਮ ਬੰਦਾ ਛਿੱਕੇ ਟੰਗ ਦਿੰਦਾ, ਲੋਕ ਗੱਲਾਂ ਕਰਨਗੇ, ਲੋਕ ਨਾਲ ਜਾਣਗੇ। ਜਿੱਦਣ ਬੰਦਾ ਮਰਿਆ ਉੱਦਣ ਜਾ ਕੇ ਉਹਦੀ ਥਾਂ 'ਤੇ ਧਰਮਰਾਜ ਨੂੰ ਆਪ ਹਿਸਾਬ ਦੇਣਗੇ। ਹਿਸਾਬ ਨੂੰ ਤੇ ਆਪਾਂ ਨੂੰ ਹੀ ਦੇਣਾ ਪੈਣਾ ਨਾ, ਫਿਰ ਕਿਉਂ ਲੋਕਾਂ ਪਿੱਛੇ ਲੱਗ ਕੇ ਆਪਣੇ ਪੈਰਾਂ 'ਤੇ ਆਪ ਕੁਹਾੜੀਆਂ ਮਾਰਨੀਆਂ। ਸੋ ਆਪ ਜ਼ਰੂਰ ਫਿਰ ਗੁਰੂ ਪਿਆਰਿਓ ਸੂਲੀ 'ਤੇ ਆਪਣੇ ਆਪ ਹੀ ਸੋ ਟੰਗਾਉਣਾ ਹੈ ਆਪਣੇ ਆਪ ਨੂੰ। ਸੋ ਉਹੀ ਕੰਮ ਕਰਨੀ ਚਾਹੀਦੀ ਹੈ। ਇਸ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ ਕਿ ਐਸਾ ਕੰਮ ਕਰ ਜਿਹੜਾ ਤੈਨੂੰ ਮੁੜ ਕੇ ਪਛਤਾਉਣਾ ਨਾ ਪਵੇ। ਕਹਿੰਦੇ ਉਹ ਕੰਮ ਭੁੱਲ ਕੇ ਨਾ ਕਰੀ ਸੋ ਜਿਹਦੇ ਕਰਕੇ ਤੈਨੂੰ ਪਛਤਾਉਣਾ ਪਵੇ। ਐਸਾ ਕੰਮ ਮੂਲੇ ਨਾ ਕੀਚੈ ਜਿਤੇ ਅੰਤ ਪਛੋਤਾਈਐ। ਕਹਿੰਦਾ ਐਸਾ ਕੰਮ ਭੁੱਲ ਕੇ ਵੀ ਨਾ ਕਰੀ ਸੋ ਜਿਹਦੇ ਕਰਕੇ ਤੈਨੂੰ ਮੁੜ ਕੇ ਪਛਤਾਉਣਾ ਪਵੇ। ਕੰਮ ਉਹੀ ਕਰੀ ਸੋ ਜਿਹਦੇ ਨਾਲ ਸੋ ਗੁਰੂ ਦੀਆਂ ਨਜ਼ਰਾਂ ਵਿੱਚ ਤੂੰ ਸਦਾ ਹੀ ਉੱਚਾ ਸੁੱਚਾ ਰਵੇਂ ਤੇ ਸਦਾ ਹੀ ਤੈਨੂੰ ਮਾਣ ਸਤਿਕਾਰ ਮਿਲਦਾ ਰਹੇ। ਸੋ ਕਹਿੰਦੇ ਉਹੀ ਕੰਮ ਕਰਨਾ ਜਿਹਦੇ 'ਚ ਤੈਨੂੰ ਗੁਰੂ ਦੀ ਖੁਸ਼ੀ ਮਿਲੇ। ਸੋ ਜਿਹਦੇ 'ਚ ਗੁਰੂ ਦੀ ਖੁਸ਼ੀ ਨਹੀਂ, ਭਾਵੇਂ ਲੋਕ ਜੋ ਮਰਜ਼ੀ ਕਹਿਣ, ਪਰਵਾਹ ਨਹੀਂ ਕਰਨੀ ਕਿਸੇ ਦੀ। ਸੋ ਤਾਂ ਫਿਰ ਬੰਦਾ ਧਰਮ ਕਮਾ ਸਕਦਾ। ਜਿਹੜਾ ਪਰਵਾਹ ਕਰਦਾ ਲੋਕਾਂ ਦੀ, ਉਹ ਤੇ ਅੱਜ ਵੀ ਡੁੱਬਿਆ, ਉਹ ਕੱਲ੍ਹ ਵੀ ਡੁੱਬਿਆ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।